ਇਹ ਤਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਤਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਆ ਅਸੀਂ ਸੈਕਟਰ 45 ਦੇ ਵਿੱਚ ਜਿੱਥੇ ਕਿ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ ਜੋ ਕੋਮਲ ਕੈਮਿਸ ਉਹ ਇੱਕ اچھی ਮਸ਼ਹੂਰ ਦੁਕਾਨ ਹੈ ਕਿ ਇੱਥੇ ਮਸ਼ਹੂਰ ਹੈ ਤੁਹਾਨੂੰ ਦਿਖਾਉਨੇ ਆ ਜਿੱਮੇ ਕਿ ਕਿਸੇ ਦਾ ਲੀਵਰ ਫੈਟੀ ਹੋ ਜਾਂਦਾ ਹੈ ਲੀਵਰ ਦੀ ਕੋਈ ਪ੍ਰੋਬਲਮ ਹੁੰਦੀ ਹੈ ਸੋ ਉਹਨਾਂ ਦੇ ਲਈ ਇਹਨਾਂ ਦੇ ਕੋਲ ਇੱਕ ਐਸੀ ਦਵਾਈ ਹੈ ਇੱਥੇ ਜੋ ਮਰੀਜ਼ ਨੇ ਅੰਦਰ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਜੋ ਇਹ ਦਵਾਈ ਲੈ ਕੇ ਜਾ ਰਹੇ ਨੇ ਅਤੇ ਜੋ ਡਾਕਟਰ ਨੇ ਡੀ ਐਲ ਅਰੋੜਾ ਜੀ ਅਤੇ ਉਹਨਾਂ ਦੇ ਜੋ ਦੋਸ ਪੁੱਤਰ ਨੇ ਉਹ ਵੀ ਮੈਡੀਕਲ ਲਾਈਨ ਦੇ ਵਿੱਚ ਨੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਆਓ ਫਿਰ ਇਹ ਪੂਰੀ ਜਾਣਕਾਰੀ ਦੇਖਣ ਦੇ ਲਈ ਆਪਾਂ ਚੱਲਦੇ ਆ ਇਸ ਦੁਕਾਨ ਦੇ ਅੰਦਰ ਆਪਰਾ ਸ਼ੋਭਨਾਮ ਜੀ ਅ ਅਰਜੁਨ ਸ਼ਰਮਾ ਤੁਸੀਂ ਕਿੱਥੋਂ ਆਏ ਤਿੰਨ ਮਿੰਟ ਪਿੱਛੇ ਦੁਕਾਨ 'ਚ ਓਕੇ ਜੀ ਅੱਜ ਨਦੀ ਡਾਕਟਰ ਸਾਹਿਬ ਦੀ ਦੁਕਾਨ ਤੇ ਆਏ ਹੋ ਹਾਂਜੀ ਤੁਸੀਂ ਇਹ ਦਵਾਈ ਲਈ ਹੈ ਹਾਂਜੀ ਲਈ ਹੈ ਜੀ ਅੱਛਾ ਜੀ ਕੀ ਪ੍ਰੋਬਲਮ ਤੁਹਾਨੂੰ ਮੈਂ ਕਿ ਐਡਮਿਟ ਸੀਗਾ ਮੇਰਾ 160 165 ਐਸਜੀਓਟੀ ਐਸਜੀਬੀਟੀ ਸੀਗਾ ਅੱਛਾ ਜੀ ਲੀਵਰ ਹਾਰਟ ਹੋ ਗਿਆ ਸੀ ਫੈਟੀ ਸੀਗਾ ਪੈਸਟ ਰੈਕ ਫਿਰ ਮੈਂ ਕ ਫੋਨ ਕੀਤਾ ਮੈਂ ਕਿਆ ਨਿਕਲ ਦਿੱਕਤ ਹੈ ਦਵਾਈਆਂ ਨਾਲ ਫਰਕ ਨਹੀਂ ਪਿਆ ਫਿਰ ਆ ਗਿਆ ਮੈਂ ਹਾਂਜੀ ਮਗਰ ਉਹਨਾਂ ਨੇ ਜਿਹੜੇ ਲਿਖ ਕੇ ਦਿੱਤੀ ਮੈਂ ਉਹ ਮਗਾਈ ਇਹਨਾਂ ਨੇ ਆਪ ਕਿਹਾ ਕਿ ਇੱਕ ਵਾਰ ਆ ਟ੍ਰਾਈ ਕਰਕੇ ਦੇਖੋ ਓਕੇ ਇਸ ਵਾਰੀ ਤੁਹਾਨੂੰ ਕਿਹਨੇ ਦੱਸਿਆ ਫਿਰ ਇਹਨਾਂ ਨੇ ਦੱਸਿਆ ਜੀ ਇਹ ਡਾਕਟਰ ਸਾਹਿਬ ਨੇ ਹਾਂਜੀ ਅਰੋੜਾ ਜੀ ਨੇ ਹਾਂਜੀ ਓਕੇ ਇਹਨਾਂ ਨੇ ਦੱਸਿਆ ਕਿ ਮੈਂ ਤਾਂ ਉਹਨੂੰ ਕੋਲ ਕਿਤਾ ਕਿਤਾ ਦਵਾਈਆਂ ਐ ਹੋਇਆ ਮੈਂ ਡਿਸਚਾਰਜ ਮੈਂ ਦਵਾਈਆਂ ਦੇ ਦਿਓ ਜੀ ਇਹ ਕਹਿੰਦੇ ਕਿ ਠੀਕ ਨਹੀਂ ਹੋਇਆ ਮੈਂ ਕਹਿੰਦਾ ਨਹੀਂ ਹਾਂਜੀ ਕਹਿੰਦੇ ਕਿ ਚਲੋ ਫਿਰ ਮੈਂ ਅੰਕਲ ਨਾਲ ਗੱਲ ਕੀਤੀ ਹਾਂਜੀ ਅੰਕਲ ਨੇ ਫਿਰ ਦਵਾਈ ਦੱਸੀ ਕਹਿੰਦੇ ਇੱਕ ਵਾਰ ਸਾਢੇ ਘੇਟੇ ਮਤਲਬ ਇੱਕ ਮਹੀਨਾ ਲੈ ਕੇ ਦੇਖ ਰ ਅੱਛਾ ਜੀ ਮੈਂ 1 ਮਹੀਨਾ ਲੱਤੀ ਮਤਲਬ ਜਿਹੜਾ ਜਿਹੜਾ ਭਰੇਜ ਦੱਸਿਆ ਕਿ ਤਲਿਆ ਨਹੀਂ ਖਾਣਾ ਇਹ ਨਹੀਂ ਕਰਨਾ ਹਾਂਜੀ ਉਹ ਸਾਰਾ ਕਿ ਟ ਫਲ ਫਰੂਟ ਦਹੀਂ ਖਾਦੀ ਅੱਛਾ ਨਾਲ ਇਹ ਦਵਾਈ ਦਿਨ ਤੇ ਟਾਈਮ ਅੱਛਾ ਜੀ ਜਿਵੇਂ ਦੱਸੇ ਇੱਕ ਮਤਲਬ ਕੱਚ ਦੇ ਗਲਾਸ ਚ 2 ਕੁੱਟ ਪਾਣੀ ਪਾ ਕੇ ਤੇ ਇੱਕ ਚਮਚਾ ਜੀ ਟੇਬਲस्पून ਪਾ ਕੇ ਓਕੇ ਤੇ ਮਹੀਨੇ ਚ ਮੇਰਾ ਆ ਗਿਆ ਸੀ ਆਪਣਾ ਬਿਲਕੁਲ ਨਾਰਮਲ ਐਸਜੀਟੀ ਐਸਜੀਬੀਟੀ 32 ਔਰ 30 ਰਿਪੋਰਟਾਂ ਵੀ ਪਈਆਂ ਦਿਖਾ ਦਿੰਦਾ ਉਹਨੇ ਅੱਛਾ ਜੀ ਕੋਈ ਗੱਲ ਨਹੀਂ ਅੱਛਾ ਜੀ ਜਾਨੀ ਬਿਲਕੁਲ ਹੁਣ ਠੀਕ ਹੋ ਗਏ ਤੁਸੀਂ ਹਾਂ ਜੀ ਵਾਹ ਜੀ ਵਾਹ ਵਾਹ ਜੀ ਵਾਹ ਇਹ ਤੁਸੀਂ ਇਹ ਦਵਾਈ ਲੈਣਾ ਹੈ ਲੀਵਰ ਦੀ ਹਾਂ ਇਹ ਬਹੁਤ ਵਧੀਆ ਦਵਾਈ ਹੈ ਜੀ ਹਾਂ ਜੀ ਸਿਹਤ ਵਾਸਤੇ ਵੀ ਅੱਛੀ ਹੈ ਲੀਵਰ ਵਾਸਤੇ ਵੀ ਅੱਛੀ ਹੈ ਜੀ ਬਿਲਕੁਲ ਸਫਾਈ ਕਰ ਦਿੰਦੀ ਹੈ ਸਰੀਰ ਦੀ ਓਕੇ ਜੀ ਤੋ ਤੁਸੀਂ ਆਪਣੇ ਵਾਸਤੇ ਲਈ ਹੈ ਹਾਂ ਆਪਣੇ ਵਾਸਤੇ ਜੀ ਆਪਣਾ ਅੱਛਾ ਜੀ ਹਾਂ ਜੀ ਵੀਰ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਇਹ ਤੁਸੀਂ ਵੀ ਸ਼ਿਵ ਵਰਸ਼ਾ ਲਈ ਹੈ ਜੀ ਦਵਾਈ ਹਾਂ ਜੀ ਮੈਨੇ ਵੀ ਲਈ ਹੈ ਤੇ ਆਪਣੇ ਰਿਸ਼ਤੇਦਾਰਾਂ ਮੈਂ ਹੋਰ ਜਿੱਥੇ ਜਿੱਤੇ ਪਤਾ ਲੱਗਾ ਕੋਈ ਕਿਸੇ ਦਾ ਲੀਵਰ ਖਰਾਬ ਹੈ ਹਾਂਜੀ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਭੇਜੀ ਹੋਰ ਵੀ ਆਸ-ਪਾਸੇ ਭੇਜੀ ਅੱਛਾ ਜੀ ਹਾਂਜੀ ਤੇ ਇਸ ਦਾ ਡਾਕਟਰ ਸਾਹਿਬ ਦਾ ਜੋ ਮਰਜ਼ੀ ਕਹਿਣਾ ਪਰ ਮੈਂ ਗਰੰਟੀ ਦਿੰਦਾ ਹਾਂ ਜੋ ਵੀ ਪੀਵੇਗਾ ਹਾਂਜੀ ਇਸ ਦਵਾਈ ਸੇ ਠੀਕ ਹੋ ਜਾਏਗਾ ਅੱਛਾ ਜੀ ਹੋਰ ਜਾਨ ਦੀ ਕੋਈ ਲੋੜ ਨਹੀਂ ਹਾਂਜੀ ਤੇ ਜਹਾ 45 ਸੈਕਟਰ ਆਓ ਜੀ ਛੇ ਬਰਸਾ ਦੇ 2-3 ਜੋ ਵੀ ਪੀਣਾ ਹੈ ਜੋ ਡਾਕਟਰ ਸਾਹਿਬ ਬਤਾਉਣਗੇ ਜੀ ਉਹ ਆਪ ਲਓ ਦਵਾਈ 100% ਠੀਕ ਹੋ ਜਾਏਗਾ ਜੀ ਹਾਂ ਪਰਿਆਲੇ ਸਿਆਤੇ ਆਏ ਆ ਅੱਛਾ ਜੀ ਹਾਂ ਜੀ ਸ਼ਵੇਦ ਪਰਿਆਲੇ ਇਸ ਦਵਾਈ ਲਈ ਲੈਣ ਆਉਂਦੇ ਨੇ ਦਵਾਈ ਪਰ ਹਾਂ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਤੁਸੀਂ ਕਿੱਥੋਂ ਆਏ ਮੈਂ ਡਿਸਟ੍ਰਿਕਟ ਰੋਪੜ ਤੋਂ ਆਇਆ ਜੀ ਪੰਜਾਬ ਤੋਂ ਅੱਛਾ ਜੀ ਹਾਂ ਜੀ ਤੁਸੀਂ ਵੀ ਇਹ ਦਵਾਈ ਵਾਸਤੇ ਆਇਓ ਹਾਂ ਜੀ ਦਵਾਈ ਵਾਸਤੇ ਆਇਆ ਜੀ ਮੇਰੇ ਇੱਕ ਰਿਲੇਟਿਵ ਸੀ ਹੈ ਜੀ ਹਾਂ ਜੀ ਇਹਨਾਂ ਨੇ ਕਾਫੀ ਜਗ੍ਹਾ ਤੋਂ ਆਪਣਾ ਇਲਾਜ ਕਰਾਇਆ ਆਪਣਾ ਲੀਵਰ ਫੈਟੀਸ ਇਹਨਾਂ ਦਾ ਅੱਛਾ ਜੀ ਬੜੀ ਪ੍ਰੋਬਲਮ ਸੀ ਇਹਨਾਂ ਨੂੰ ਲੀਵਰ ਦੀ ਜੀ ਉਹਨੇ ਕਾਫੀ ਡਾਕਟਰਾਂ ਤੋਂ ਇਲਾਜ ਕਰਵਾਇਆ ਜੀ ਕਈ ਹਸਪਤਾਲਾਂ ਨੇ ਕਹਿੰਦੇ ਥੋੜਾ ਆਪਰੇਸ਼ਨ ਕਰਨਾ ਪਏਗਾ ਕੋਈ ਕਹਿੰਦਾ ਕੁਝ ਕਰਨਾ ਪਏਗਾ ਕਾਫੀ ਮਿਲ ਕੇ ਮਹਿੰਗੇ ਉਹਨਾਂ ਨੂੰ ਦੱਸੇਗੇ ਇਲਾਜ ਕਰਨ ਵਾਸਤੇ ਪਹਿਲਾਂ ਉਹਨਾਂ ਨੂੰ ਜੀ ਤੇ ਲੇਕਿਨ ਮੈਨੂੰ ਪਤਾ ਲੱਗਿਆ ਕਿ ਇੱਥੇ ਆਪਣੇ ਫੈਕਟਰੀ 45 ਚੰਡੀਗੜ੍ਹ ਦੇ ਵਿੱਚ ਡਾਕਟਰ ਬੀ ਐਲ ਰੋੜਾ ਸਾਹਿਬ ਹੈ ਜੀ ਵੀ ਉਹ ਤੇਜੀ ਦਵਾਈ ਦਿੰਦੇ ਲੀਵਰ ਦੀ ਜੀ ਵੀ ਉਹਨਾਂ ਨੂੰ ਉਪਰ ਹੀ ਮਿਲੋ ਇਹ ਕੋਈ ਗੱਲ ਅਜ ਤੋਂ 2.5-3 ਮਹੀਨੇ ਪੁਰਾਣੀ ਹੋ ਗਈ 3 ਮਹੀਨੇ ਪੁਰਾਣੀ ਗੱਲ ਹੋ ਗਈ ਇਹ ਅੱਛਾ ਜੀ ਤੇ ਮੈਂ ਇਹਨਾਂ ਨੂੰ ਆ ਕੇ ਮਿਲਿਆ ਜੀ ਤੇ ਉਹ ਜਿਹੜੇ ਮੇਰੇ ਰਿਲੇਟਿਵ ਸੀਗੇ ਉੱਥੇ ਰੋਪੜ ਦੇ ਵਿੱਚ ਹੀ ਜੀ ਉਹਨਾਂ ਨੂੰ ਵੀ ਪੇਸ਼ੈਂਟ ਨੂੰ ਮੈਂ ਨਾਲ ਲੈ ਕੇ ਆਇਆ ਓਕੇ ਜੀ ਤੇ ਇਹਨਾਂ ਨੇ ਸਾਨੂੰ ਦਵਾਈ ਦਿੱਤੀ ਉੱਥੋਂ ਇੱਕ ਛੇ ਵਰਸ਼ਾਂ ਦੇ ਨਾਂ ਤੋਂ ਦਵਾਈ ਸੀਗੀ ਜੀ ਇਹ ਹਾਂਜੀ ਹਾਂਜੀ ਜਿਹੜੀ ਕਿ ਅਸੀਂ ਮਤਲਬ ਕਿ ਦਵਾਈ ਵਰਤੀ ਜਦੋਂ ਤੇ ਅਸੀਂ ਹੁਣ ਮਤਲਬ ਕਿ ਬਿਲਕੁਲ ਤੰਦਰੁਸਤ ਮਹਿਫੂਜ਼ ਕਰਦੇ ਹਾਂ ਉਹਦੇ ਨਾਲ ਅੱਛਾ ਜੀ ਤੇ ਨਹੀਂ ਤੇ ਡਾਕਟਰਾਂ ਦੇ ਖਰਚੇ ਬਹੁਤ ਜ਼ਿਆਦਾ ਸੀਗੇ ਕੋਈ ਕਹਿੰਦੇ ਆਪਰੇਸ਼ਨ ਕਰਨਾ ਪਏਗਾ ਕੋਈ ਕੁਝ ਕਰਨਾ ਪਏਗਾ ਮਤਲਬ ਕਿ ਸਾਨੂੰ ਬੜਾ ਫਾਇਦਾ ਮਿਲਿਆ ਇਸ ਚੀਜ਼ ਨਾਲ ਔਰ ਮੈਂ ਤੇ ਡਾਕਟਰ ਸਾਹਿਬ ਦਾ ਬੜਾ ਧੰਨਵਾਦੀ ਹਾਂ ਇਸ ਚੀਜ਼ ਦਾ ਕਿ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਮਤਲਬ ਕਿ ਇਲਾਜ ਦਿੱਤਾ ਔਰ ਬਹੁਤ ਘੱਟ ਪੈਸਿਆਂ ਦੀ ਸਾਨੂੰ ਮਤਲਬ ਕਿ ਦਵਾਈ ਪਲਤ ਕਰਾਈ ਜਿਹੜੀ ਇਹ ਮੈਂ ਹੁਣ ਵੀ ਸਭ ਨੂੰ ਇਹੀ ਸਿਫਾਰਿਸ਼ ਕਰਦਾ ਕਿ ਹਰ ਬੰਦਾ ਜਿਹਨੂੰ ਕੋਈ ਲੀਵਰ ਦੀ ਮੁਸ਼ਕਲ ਲੱਗਦੀ ਹੈ ਉਹ ਡਾਕਟਰ अरोड़ा ਜੀ ਕੋਲ ਆ ਕੇ ਦਵਾਈ ਲੈਣੇ ਤੋਂ ਜਿਹੜੀ ਕਿ ਤੁਹਾਨੂੰ ਆਪਣੇ ਵਰਤਨ ਨੂੰ ਪਤਾ ਲੱਗੇਗਾ ਕਿ ਦਵਾਈ ਕਿੰਨੀ ਫੇਟੇਬਲ ਹੈ ਜੀ ਜੀ ਬਿਲਕੁਲ ਮੈਂ ਧੰਨਵਾਦ ਕਰਦਾ ਹਾਂ अरोड़ा ਸਾਹਿਬ ਦਾ ਅਸ਼ੀਰਵਾਦ ਬਹੁਤ ਜ਼ਿਆਦਾ ਹਾਂ ਦੋ ਬੋਤਲें ਪੀ ਮੈਂ ਪੀ ਚੁੱਕਾ ਹਾਂ ਜੀ ਬਹੁਤ ਇਫੈਕਟਿਵ ਜੀ ਇਹ ਤੋਂ ਜੀ ਹਾਂ ਜੀ ਕਾਫੀ ਇਫੈਕਟ ਹੈ ਜੀ ਓਕੇ ਯਾ ਮੇਰੇ ਪਹਿਲੇ ਪੇਨ ਹੁੰਦੀ ਸੀ ਕਾਫੀ ਹਾਂ ਜੀ ਤੋਂ ਮੇਰੀ ਪੇਨ ਬਿਲਕੁਲ ਠੀਕ ਹੈ ਜੀ ਹੁਣ ਤੋਂ बस ਇਹ ਡਾਕਟਰ ਸਾਹਿਬ ਕੀ ਦੇਣ ਅਰੀ ਬਸੋ ਸ਼ੁਕਰ ਕਰੋ ਮੈਨਾਂ ਮਿਲ ਗਿਆ ਜੀ ਬਰਨਾ ਮੈਂ ਪੀ ਮੈਂ ਪੀ ਅੱਛਾ ਜੀ ਬਹੁਤ ਪਰੇਸ਼ਾਨ ਥਾ ਜੀ ਪੈਸੇ ਬਹੁਤ ਲੱਗਦੇ ਥੇ ਜੀ ਕੀ ਬਤਾਉਂ ਜੀ ਉਸ ਚਲੋ ਜੋ ਰੱਬ ਕੀ ਦੇਣ ਹੈ ਜੀ ਇਹ ਭਗਵਾਨ ਕੀ ਤਰ੍ਹਾਂ ਮਿਲੇ ਹੈ ਜੀ ਜੀ ਇਹ ਬਿਲਕੁਲ ਠੀਕ ਹੋ ਰਿਹਾ ਬਿਲਕੁਲ ਠੀਕ ਹੋ ਜੀ ਮੈਂ ਬਸ ਰੱਬ ਕੀ ਦੇ ਦੇਣਾ ਜੀ ਬਿਲਕੁਲ ਠੀਕ ਹੈ ਜੀ ਅੱਛਾ ਜੀ ਹਾਂਜੀ ਹਾਂਜੀ ਮੈਂ ਇਸ ਦਵਾਈ ਕੋ ਡਾਕਟਰ ਸਾਹਿਬ ਕੋ ਬਹੁਤ ਧੰਨਵਾਦ ਕਰਦਾ ਹਾਂ ਜੀ ਜੀ ਹਾਂਜੀ ਹਾਂਜੀ ਡਾਕਟਰ ਬੀ ਐਲ ਅਰੋੜਾ ਜੀ ਫਿਰ ਅਸੀਂ ਇੱਥੇ ਤੁਹਾਡੀ ਸ਼ਾਪ ਤੇ ਪਹੁੰਚੇ ਆਂ 45 ਸੈਕਟਰ ਦੇ ਵਿੱਚ ਜੋ ਮਰੀਜ਼ ਨੇ ਜੋ ਇੱਥੇ ਲੋਕ ਨੇ ਕਾਫੀ ਅਸੀਂ ਦੇਖਿਆ ਵੀ ਇਹ ਦਵਾਈ ਤੁਹਾਡੀ ਖਰੀਦ ਰਹੇ ਨੇ ਸੋ ਇਹਦੇ ਬਾਰੇ ਕੀ ਤੁਹਾਡਾ ਕਹਿਣਾ ਮਤਲਬ ਕਿ ਕੀ ਇਹਦੇ ਵਿੱਚ ਹੈ ਇਹ ਤੇ ਜਬੀ ਆਯੁਰਵੈਦਿਕ ਦਵਾਈ ਹੈ ਪ्योर ਆਯੁਰਵੈਦਿਕ ਦੇਸੀ ਦਵਾਈ ਹੈ ਲੋਕਾਂ ਦਾ ਲੀਵਰ ਬੜਾ ਖਰਾਬ ਸੀ ਅਸੀਂ ਨੇ ਤਾਂ ਬੜੀ ਸਰਚ ਕੀਤੀ ਬੜੀ ਮਿਹਨਤ ਕੀਤੀ ਉਸ ਤੋਂ ਬਾਅਦ ਅਸੀਂ ਹੋਰ ਕਈ ਫੈਕਟਰੀ ਦਵਾਈਆਂ ਮੰਗਾਈਆਂ ਸਾਡੇ ਕੋ ਸਮਝ ਨਹੀਂ ਬੈਠੀ ਉਸ ਤੋਂ ਬਾਅਦ ਅਸੀਂ ਆਪਣੇ ਫਾਰਮੂਲੇ ਨਾਲ ਸਾਡੇ ਬਜ਼ੁਰਗਾਂ ਦੇ ਨਾਲ ਸਾਡੀ ਪੁਰਾਣੀ ਪੀੜ੍ਹੀ ਚੱਲਦੀ ਆ ਰਹੀ ਖਾਨਦਾਨੀ ਪੀੜ੍ਹੀ ਸਾਡੀ ਫਿਰ ਅਸੀਂ ਉਹ ਫਾਰਮੂਲੇ ਕੱਢ ਕੇ ਦਵਾਈ ਬਣਾਈਏ ਤੇ ਉਸ ਮਹਾਰਿ ਦੀ ਕਿਰਪਾ ਨਾਲ ਬਾਲਾ ਜੀ ਦੀ ਕਿਰਪਾ ਨਾਲ ਇਹ ਦਵਾਈ ਕਾਮਯਾਬ ਹੋ ਗਈ ਤੇ ਬੜਾ ਲੋਕਾਂ ਨੂੰ ਆਰਾਮ ਆ ਰਿਹਾ ਹੈ ਤੇ ਉਸ ਤੋਂ ਬਾਅਦ ਅਸੀਂ ਪਹਿਲਾਂ कोरोना ਤੋਂ ਪਹਿਲਾਂ 1 ਸਾਲ ਤੋਂ 15 ਸਾਲ ਤੋਂ ਕੁੜੀਆਂ ਨੂੰ ਫਰੀ ਦਵਾਈ ਵੰਡੀ ਤਾਂ ਕਿ ਲੋਕਾਂ ਦੇ ਰਿਜ਼ਲਟ ਆਏ ਬੱਚੇ ਰਿਜ਼ਲਟ ਠੀਕ ਹੋਏ ਉਦੋਂ ਬਾਅਦ ਅਸੀਂ ਆਪਣੀ ਦੁਕਾਨ ਤੇ ਵੇਚਣੀ ਚਾਲੂ ਕੀਤੀ ਇਹ ਮੇਰਾ ਛੋਟਾ ਬੇਟਾ ਕਮਲ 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 ਕੋਲ ਸਟੋਰ ਹੁੰਦਾ ਨਾ ਇਹ ਵੱਡਾ ਬੇਟਾ ਸ਼ੀਸ਼ ਹੈ ਕੰਦੀ ਬੋਲੀ ਸ਼ਾਪ ਹੈ 11 ਫੀਸ ਦੇ ਵਿੱਚ ਉੱਥੇ ਸਾਡੀ ਦਵਾਈ ਪਈ ਹੈ ਇੱਥੇ ਵੀ ਦਵਾਈ ਪਈ ਹੈ ਸਾਰੇ ਪਾਸੇ ਸਾਡੀ ਦਵਾਈ ਰੱਖੀ ਹੋਈ ਹੈ ਜੀ ਤੋਂ ਇਹ ਖੁਦ ਤਿਆਰ ਕੀਤੀ ਹੋਈ ਹੈ ਖੁਦ ਅਸੀਂ ਆਪਣੇ ਆਪ ਬਣਵਾਈ ਹੋਈ ਹੈ ਇਹਦੇ ਰਿਜ਼ਲਟ ਨੇ ਕਿ ਇਹ ਬਹੁਤ ਅੱਛਾ ਮਾਰੀ ਦੀ ਕਿਰਪਾ ਨਾਲ ਬਹੁਤ ਗਾਕਾਂ ਨੂੰ ਪੁੱਛਿਆ ਕਹਿੰਦੇ ਵੀ ਬਹੁਤ ਅੱਛਾ ਰਿਜ਼ਲਟ ਆਇਆ ਉਸ ਦਿਵਰ ਫੈਟੀ ਗ੍ਰੇਡ 1 ਗ੍ਰੇਡ 2 3 ਤੱਕ ਚਾਰ ਬੋਤਲ ਲੈਣੀ ਪੈਂਦੀਆਂ ਨੇ ਗ੍ਰੇਡ 1 ਦੇ ਦੋ ਬੋਤਲਾਂ ਔਰ 2 ਔਰ 3 ਤਾਂ ਚਾਰ ਪੰਜ ਬੋਤਲਾਂ ਦਾ ਕੋਰਸ ਹੈ ਬੰਦਾ ਹਸਤਲਾ ਚੱਕਰ ਤੋਂ छुटਕਾਰਾ ਹੋ ਜਾਂਦਾ ਦੇਸੀ ਦਵਾਈ ਕੋ ਨੁਕਸਾਨ ਨਹੀਂ ਕਰਦੀ ਜੀ ਸੋ ਇਹਦਾ ਕੋਈ ਹੋਰ ਬੈਨੀਫਿਟ ਵੀ ਹੈ ਔਰ ਬਾਡੀ ਬਟੇ ਵੀ ਸਟੋਨ ਹੈ ਥੋੜੀ ਬਹੁਤ ਕਿਥੇ ਕਾਲ ਬੇੜਾ ਸਟੋਨ ਹੈ ਕਿ ਕੰਮ ਦੋਮ ਉਹਦੇ ਨਾਲ ਇਹ ਵੀ ਨਿਕਲ ਜਾਂਦੀ ਹੈ ਅਗਰ ਛੋਟੀ ਸਟੋਨ ਹੈ ਲੇਕਿਨ ਜਿਆਤਰ ਲੀਵਰ ਨੂੰ ਬਹੁਤ ਐਫੈਕਟ ਕਰਦੀ ਹੈ ਬਹੁਤ ਸਾਈਡ ਇਫੈਕਟ ਤੁਹਾਨੂੰ देसी ਦਵਾਈ ਪੁਰਾਣੀ ਘੱਟ ਬਿਲਕੁਲ ਮਾਰੇ ਚਾਰ ਪੰਜ ਸਾਲ ਤੋਂ ਚੱਲ ਰਹੀ ਹੈ ਬੜੀ ਭਾਰੀ ਡਿਮਾਂਡ ਹੈ ਮਾਚਲ ਤੋਂ ਦੂਰ ਦੂਰ ਪਿੰਡ ਕਿੱਥੇ ਤੇ ਉਹਨ ਕੋਈ देसी ਦਵਾਈ ਲੋਗਾਂ ਨੂੰ ਘਰੇ ਵੇਚਦੇ ਆ ਕੋਈ ਘਰੇ ਬੈਠਾ ਸਾਡੇ ਕੋਲ ਦਵਾਈ ਮੰਗਾਣਾ ਚਾਹੇਗਾ ਅਸੀਂ ਘਰੇ ਦਵਾਈ ਵੇਚਦੇ ਆਂਗੇ ਚਾਰਜ ਵੀ ਬੜੇ ਘੱਟ ਨੇ ਇਹ ਨਹੀਂ ਵੀ ਪਏ 1190 ਰੁਪਏ ਸੀਸੀ ਹੈ ਅਗਰ ਕਠੀ ਸ਼ੀਸ਼ੇ ਕੋ ਮੰਗਾਣਾ ਹੈ ਤਾਂ ਅਸੀਂ 5-10% ਡਿਸਕਾਊਂਟ ਕਰਕੇ ਵੇਚਦੇ ਆਂ ਔਰ ਉਸ ਤੋਂ ਇਲਾਵਾ ਕੋ ਲ भी दवाई फ्री जी बाकी कमल जी गल कर रहे हैं जी हाँ जी कमल जी की कहना जी बहुत बढ़िया दवाई है बिल्कुल जी एक हाँ परसेंट रिजल्ट सही आ रहा है बिल्कुल सेफ है कोई साइड इफेक्ट नहीं है आयुर्वेदिक 100 परसेंट आयुर्वेदिक दवाई है बिल्कुल सेफ है हाँ जी तो मतलब के किसी ने दुकान पे होना हो कमल केमिस्ट कमल केमिस्ट सेक्टर फोर्टी सी शॉप नंबर एक जी चंडीगढ़ चंडीगढ़ जी कोई फोन नंबर भी नाइन एट वन फोर थ्री डबल वन थ्री फाइव जी तो जे किसी ने ऑनलाइन मंगानी हो तो ऑनलाइन तो कॉल करे वट्सअप तो भी यही नंबर मेरा वट्सअप का भी है वट्सअप पर अपनी डिटेल सेंड कर दे अस कोरियर भेज देने ओके जी ओके सो so, बहुत अच्छी सेवा भी है तो अड्डी है ते मरीज भी ठीक हो जाता हाँ, है बिल्कुल जी बिल्कुल 101 परसेंट रिजल्ट है बिल्कुल सेफ 100 परसेंट आयुर्वेदिक वाह जी कोई साइड इफेक्ट नहीं कोई कुछ नहीं क्या बात है हाँ जी वीर जी की कहूंगे जी बहुत ਮਤਲਬ ਕਿ ਇੱਕ ਤਰ੍ਹਾਂ ਦੀ ਤੁਸੀਂ ਸੇਵਾ ਵੀ ਨਿਭਾ ਰਹੇ ਹੋ ਤੇ ਜੋ ਦੁਖੀ ਨੇ ਉਹ ਠੀਕ ਵੀ ਹੋ ਰਹੇ ਨੇ ਅਸੀਂ ਐਜ਼ ਅ ਤੌਰ ਤੇ ਸੇਵਾ ਤੌਰ ਤੇ ਇਹ ਕੰਮ ਕਰ ਰਹੇ ਆ ਜੀ ਜੀ ਬਸ ਪ੍ਰਮਾਤਮਾ ਨੇ ਸਾਡੀ ਸੇਵਾ ਲਗਾ ਰੱਖੀ ਹੈ ਅਸੀਂ ਸੇਵਾ ਕਰੀਏ ਨੇ ਜੀ ਹਾਂ ਜੀ ਸਾਡੀ ਇੱਕ ਮੋਹਲੀ ਵੀ ਕਲੀਨਿਕ ਹੈਗੀ ਹੈ ਜੀ ਮੈਂ ਉੱਥੇ ਬੈਠਦਾ ਹੁੰਦਾ ਜੀ ਅੱਛਾ ਜੀ ਮੇਰੇ ਕੋਲ ਮੋਹਲੀ ਦੇ ਪੇਸ਼ੈਂਟ ਹੈ ਉੱਥੇ ਅਟੈਂਡ ਕਰਨਾ ਜੀ ਮੈਂ ਓਕੇ ਜੀ ਹਾਂ ਜੀ ਮੋਹਲੀ ਕਿੱਥੇ ਹੈ ਆਪਣਾ ਮੋਹਲੀ 11 ਫੇਸ ਹਾਂ ਜੀ ਉਹਦਾ ਵੀ ਐਡਰੈਸ ਤੇ ਆਪਣਾ ਹੈ ਸ਼ਾਪ ਨੰਬਰ ਜੀ 1218/1 ਲਾਬ ਡੈਰੀ ਵਾਲੀ ਗਲੀ ਫੇਸ 11 ਮੋਹਾਲੀ ਫੋਨ ਮੇਰਾ ਫੋਨ ਨੰਬਰ ਹੈ 9815103333 ਹਾਂਜੀ ਦੁਬਾਰਾ ਰਿਪੀਟ ਕਰਾਂ 981 9815103333 ਜੀ ਸੋ ਕਿਉਂਕਿ ਕਿਸੇ ਨੇ ਕੋਈ ਮੋਹਾਲੀ ਏਰੀਆ ਦਾ ਹੁੰਦਾ ਕਿ ਨੇੜੇ ਦਾ ਹੁੰਦਾ ਉੱਥੋਂ ਵੀ ਪਿਕਅਪ ਕਰ ਸਕਦਾ ਹਾਂਜੀ ਉੱਥੇ ਕੋਲ ਕਰੇ ਮੈਨੂੰ ਵਟਸਐਪ ਨੰਬਰ ਹੈ ਇਹ ਮੇਰਾ ਜੀ ਕਾਲ ਕਰੇ ਸੀ ਕੋਰੀਅਰ ਕਰ ਦਿੰਦੇ ਹਾਂ ਜੀ ਵਾਜੀ ਵਾਹ ਸੋ ਥੈਂਕ ਯੂ ਜੀ ਡਾਕਟਰ ਸਾਹਿਬ ਬਹੁਤ ਬਹੁਤ ਮੇਰੇ ਦਰਸ਼ਕ ਦੇਖ ਰਹੇ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਮੇਰਾ ਨਾਮ ਹੈ ਡਾਕਟਰ ਬੀ ਆਲ ਅਰੋੜਾ 97798451 ਇਹ ਵਟਸਐਪ ਨੰਬਰ ਚੱਲਦਾ ਹੈ ਕਮਲ ਜੀ ਦੇ ਨੰਬਰ ਤੇ ਹੁਣ ਵਟਸਐਪ ਚੱਲਦਾ ਹੈ ਅਸ਼ੀਸ਼ ਦੇ ਨੰਬਰ ਤੇ ਵਟਸਐਪ ਚੱਲਦਾ ਹੈ ਸਾਡੇ ਸਾਰੇ ਨੰਬਰ ਵਟਸਐਪ ਦੇ ਆਪਨੇ ਰਿਪੋਰਟ ਭੇਜਣ ਦਵਾਈ ਉਹਨਾਂ ਨੂੰ ਘਰੇ ਬੈਠੇ ਪਹੁੰਚੇ ਕੋਈ ਗੱਲ ਨਹੀਂ ਠੀਕ ਹੈ ਜੀ ਸੋ ਅਰੋੜਾ ਸਾਹਿਬ ਤੁਸੀਂ ਧਾਰਮਿਕ ਕੰਮਾਂ ਦੇ ਵਿੱਚ ਵੀ ਕਾਫੀ ਮਤਲਬਕ ਯੋਗਦਾਨ ਪਾਉਂਦੇ ਹੋ ਇਹਦੇ ਬਾਰੇ ਕੀ ਕਹੋਗੇ ਇਹ ਸਾਡੇ ਬਜ਼ੁਰਗ ਪਿੱਛੇ ਕਰਦੇ ਆ ਰਹੇ ਸੀ ਉਹ ਸਾਨੂੰ ਆਤ ਪਈ ਹੋਈ ਜੀ ਕੀ ਕਰੀਏ ਜੀ ਸਾਡੇ ਖਾਨਦਾਨੀ ਬਜ਼ੁਰਗ ਸਰਸਾ ਰਹਿਣ ਦੇ ਪਿੱਛੇ ਪਿੰਡਾਂ ਚੋਂ ਸੀ ਜੀ ਉਹ ਪਿੰਡਾਂ ਵਾਲੇ ਆਤਨ ਸਾਨੂੰ ਵਾਲੇ ਵੀ ਹੈ ਮੇਰਾ ਜਿਹੜਾ ਦਾਦਾ ਸੀ ساری ਜ਼ਿੰਦਗੀ ਕਾਲੇ ਛਣੇ ਵੰਡਦਾ ਰਿਹਾ ਕਾਲੇ ਛਣੇ ਉਹ ਬਾਲ ਕੇ ਨਾ ਉਹ ਵੰਡਦਾ ਰਿਹਾ ਉਹ ਮੇਰੇ ਜਾਸਰ ਪਿਆ ਜੀ ਮੈਂ ਲੰਗਰ ਨਾਲ ਲਾਵਾਂ ਕੁਛ ਨਾ ਕਰਾਂ ਤੇ ਮੈਨੂੰ ਬਫਰੰਟ ਹੁੰਦੀ ਵਾਹ ਜੀ ਵਾਹ ਵਾਹ ਜੀ ਬਾਈ ਕੁੜੀ ਬਹੁਤ ਵੱਡੀ ਸੀ ਬਾਈ ਮੈਂ ਤੁਹਾਨੂੰ ਵੀ ਕਿੱਥੇ ਜੁੜਤ ਪਾਵੇ ਕਿੱਥੇ ਹੋਵੇ ਕੋ ਲੜਕੀ ਦਾ ਵਿਆਹ ਆਵੇ ਕੋ ਲੰਗਰ ਹੋਵੇ ਸੰਸੇਵਾ ਦੱਸੋ ਜੀ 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 ਠੀਕ ਹੈ ਜੀ ਤੁਸੀਂ ਇਹ ਸੁਣੀ ਹੈ ਪੂਰੀ ਜਾਣਕਾਰੀ ਜੋ 45 ਸੈਕਟਰ ਦੇ ਵਿੱਚ ਇਹਨਾਂ ਨੇ ਆਪਣਾ ਐਡਰੈਸ ਵੀ ਦੱਸਿਆ ਹੈ ਦੁਕਾਨ ਦਾ ਅਤੇ ਫੋਨ ਨੰਬਰ ਵੀ ਦੱਸਿਆ ਸੋ ਕਿਸੇ ਵੀ ਵੀਰ ਨੂੰ ਭੈਣ ਨੂੰ ਕਿਸੇ ਨੂੰ ਵੀ ਜੋ ਲੀਵਰ ਦੀ ਬਿਮਾਰੀ ਹੈ ਸੋ ਇਹ ਤੁਸੀਂ ਦੇਖ ਸਕਦੇ ਹੋ ਇਹ ਦਵਾਈ ਹੈ ਸੋ ਇੱਥੇ ਇਹਨਾਂ ਦੀ ਸ਼ਾਪ ਤੇ ਆਓ 101% ਇਹ ਮਤਲਬ ਕਿ ਇਲਾਜ ਕਰਦੀ ਹੈ ਆਪਾਂ ਨੇ ਜਿਵੇਂ ਇੱਥੇ ਸਾਰੇ ਆਏ ਮਰੀਜ਼ਾਂ ਨੂੰ ਵੀ ਪੁੱਛਿਆ ਕਿ ਉਹ ਬਿਲਕੁਲ ਠੀਕ ਹੋ ਰਹੇ ਨੇ ਸੋ ਇਹ ਦਵਾਈ ਲੈਣ ਦੇ ਲਈ ਅਸੀਂ ਵੀ ਇਹ ਅਪੀਲ ਕਰਾਂਗੇ ਜਿਹਨੂੰ ਕੋਈ ਪ੍ਰੋਬਲਮ ਹੈ ਇਸ ਸ਼ਾਪ ਤੇ ਆਓ ਤੇ ਇਹ ਦਵਾਈ ਲੈ ਕੇ ਜਾਓ ਸੋ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ ਤਮਾਨ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਕੈਮਰਾਮੈਨ ਆਰਕੇ ਕਾਂਗੜਾ ਦੇ ਨਾਲ ਮੈਂ ਅਮਰਜੀਤ ਤਮਾਨ